ਸੌ ਉਲਾਮੇ ਦਿਨੈ ਦੇ ਰਾਤੀ ਮਿਲਨ ਸਹੰਸ, ਸਿਫਤ ਸਲਾਘਾ ਛੱਡ ਕੇ ਕਰੰਗੀ ਲੱਗਾ ਹੰਸ। ਕਹਿੰਦੇ ਸੌ ਤਾਂ ਦਿਨ ਦੇ ਉਲਾਂਭੇ ਤੇ ਹਜ਼ਾਰਾਂ ਲੱਖਾਂ ਰਾਤ ਦੇ ਮਿਲਦੇ ਆ। ਕਿਉਂ? ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਛੱਡ ਕੇ ਕਰੰਗੀ ਲੱਗਾ ਹੰਸ, ਹੱਡਾਂ ਰੋੜੀ ਤੇ ਬੈਠਾ ਜਾ। ਹੰਸ ਦਾ ਕੰਮ ਹੈ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ
ਸੰਤ ਚੁਗੈ ਨਹੀਂ
ਸੰਤ ਚੁਗਹਿ ਨਹੀਂ ਦੂਰੇ। ਸਰਵਰ ਹੰਸ ਧੁਰੇ ਹੀ ਮੇਲਾ ਖਸਮੇ ਏਵੈ ਭਾਣਾ, ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ। ਬਈ ਹੰਸ ਤਾਂ ਕਹਿੰਦੇ ਮੋਤੀ ਚੁਗਦੇ, ਤੇ ਤੇਰਾ ਹੰਸ ਵਰਗਾ ਮਨੁੱਖਾ ਜਨਮ ਹੀਰਾ ਜਨਮ, ਤੂੰ ਕੀ ਖਾ ਰਿਹਾ? ਉਹੀ ਜਿਹੜਾ ਅਸੀਂ ਕਹਿ ਕੇ ਹਟੇ ਆ, ਵਿਕਾਰਾਂ ਦੀਆਂ ਕੌਡੀਆਂ, ਵਿਕਾਰਾਂ ਦੇ ਪਾਪਾਂ ਦੇ ਬੋਹਲ ਖਾ ਰਿਹਾ ਹੈ, ਕੋਦਰਾ ਖਾ ਰਿਹਾ। ਸਿਫਤ ਸਲਾਘਾ ਛੱਡ ਕੇ ਕੁਰੰਗੀ ਲੱਗਾ ਹੰਸ। ਕੀ ਚੰਗਾ ਕੀ ਮਾੜਾ, ਬਾਣੀ ਆਪਾਂ ਰੋਜ਼ ਪੜ੍ਹਦੇ, ਰੋਜ਼ ਸੁਣਦੇ, ਅਖੰਡ ਪਾਠ ਸਾਹਿਬ ਵੀ ਸੁਣਦੇ, ਪਰ ਉਦੋਂ ਸਾਡਾ ਧਿਆਨ ਨਹੀਂ ਹੁੰਦਾ। ਧਿਆਨ ਹੁੰਦਾ ਵੀ ਕਦੋਂ ਘੰਟਾ ਪੂਰਾ ਹੋਵੇ, ਕਦੋਂ ਡੇਢ ਘੰਟਾ ਲੰਘੇ, ਅਸੀਂ ਜਾਈਏ ਉੱਠ ਕੇ, ਅਗਲਾ ਜਾਣਾ ਡਿਊਟੀ ਤੇ ਆਵੇ, ਬੈਠੇ ਮਹਾਰਾਜ ਦੇ ਕੋਲ। ਧਿਆਨ ਤੋਂ ਬਿਨਾਂ ਸੁਣੀ ਹੋਈ ਵੀ ਗੱਲ ਪੱਲੇ ਨਹੀਂ ਪੈਂਦੀ, ਪੜ੍ਹੀ ਗੱਲ ਪੱਲੇ ਨਹੀਂ ਪੈਂਦੀ, ਵੇਖੀ ਗੱਲ ਪੱਲੇ ਨਹੀਂ ਪੈਂਦੀ। ਬੰਦਾ ਤੁਰਿਆ ਜਾਵੇ ਇੱਥੋਂ ਹਮੀਦੀ ਨੂੰ, ਠੁੱਲੀਵਾਲ ਨੂੰ, ਖਿਆਲੀ ਨੂੰ, ਧਿਆਨ ਨਹੀਂ ਉਹਦਾ, ਤੁਰਿਆ ਹੀ ਜਾ ਰਿਹਾ। ਗਾਂਹ ਜਾਂਦੇ ਕੋਈ ਪੁੱਛੇ ਵੀ ਫਲਾਣਾ ਬੰਦਾ ਰਾਹ ਦੇ ਵਿੱਚ ਵੇਖਿਆ, ਕਹਿੰਦਾ ਲੰਘ ਗਿਆ ਹੋਊ, ਮੈਂ ਧਿਆਨ ਨਹੀਂ ਦਿੱਤਾ। ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਕਿਸੇ ਨੂੰ ਵੇਖਿਆ, ਕਹਿੰਦਾ ਹੋਊਗਾ, ਮੈਂ ਧਿਆਨ ਨਹੀਂ ਦਿੱਤਾ। ਐਡੀ ਵੱਡੀ ਗੱਲ ਹੁੰਦੀ ਹੈ ਧਿਆਨ ਦੀ। ਅੱਖਾਂ ਵੇਖਦੀਆਂ ਨੇ, ਪੈਰ ਤੁਰਦੇ ਜਾ ਰਹੇ ਨੇ, ਸਰੀਰ ਤੁਰਿਆ ਜਾਂਦਾ ਹੈ, ਪਰ ਧਿਆਨ ਨਹੀਂ ਦਿੱਤਾ। ਛੇ ਫੁੱਟ ਦਾ ਬੰਦਾ ਕੋਲ ਦੀ ਲੰਘ ਗਿਆ, ਧਿਆਨ ਨਹੀਂ ਦਿੱਤਾ। ਅਸੀਂ ਵੀ ਗੁਰੂ ਕੋਲ, ਗੁਰੂ ਕੀ ਬਾਣੀ ਦੇ ਕੋਲੋਂ ਦੀ ਲੰਘ ਜਾਂਦੇ ਹਾਂ, ਧਿਆਨ ਨਹੀਂ ਦਿੰਦੇ।
ਵੀ ਮਹਾਰਾਜ ਦੀ ਬਾਣੀ ਕਹਿੰਦੀ ਕੀ ਹੈ, ਸਤਿਗੁਰੂ ਆਖਦੇ ਕੀ ਨੇ। ਧਿਆਨ ਨਹੀਂ ਦਿੰਦੇ। ਜਿਹਨੇ ਧਿਆਨ ਦਿੱਤਾ ਉਹ ਕਈ ਵਾਰੀ ਇੱਕ ਪੰਕਤੀ ਸੁਣ ਕੇ, ਇੱਕ ਤੁਕ ਸੁਣ ਕੇ ਉਹਦਾ ਜੀਵਨ ਨਿਹਾਲ ਹੋ ਜਾਂਦਾ। ਤੇ ਕਈ ਇਹੋ ਜਿਹੇ ਸਾਰੀ ਜ਼ਿੰਦਗੀ ਹੋਈ ਸੁਣਦੇ ਪੜ੍ਹਦੇ ਰਹਿੰਦੇ ਆ, ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਨਾਨਕ ਲੇਖੈ ਇੱਕ ਗੱਲ ਹੋਰ, ਹਉਮੈ ਝਖਣਾ ਝਾਕ। ਭਾਈ ਗੁਰਦਾਸ ਜੀ ਇੱਕ ਗੰਗੂ ਤੇਲੀ ਇੱਕ ਵਿਦਵਾਨ ਦੀ ਉਦਾਹਰਨ ਦਿੰਦੇ, ਕਹਿੰਦੇ ਬੜੇ ਉਹਨੇ ਇੱਕ ਵਿਦਵਾਨ ਗੱਡਾ ਭਰਿਆ ਉਹਦਾ ਗ੍ਰੰਥਾਂ ਦਾ, ਕਹਿੰਦਾ ਮੇਰੇ ਜਿੱਡਾ ਗਿਆਨੀ ਕੋਈ ਨਹੀਂ ਦੁਨੀਆ ਤੇ, ਹੰਕਾਰ ਹੈ, ਹਉਮੈ ਹੈ ਉਹਦੇ ਅੰਦਰ, ਗਿਆਨੀ ਕੋਈ ਨਹੀਂ ਦੁਨੀਆ ਤੇ, ਆਓ ਮੇਰੇ ਨਾਲ ਚਰਚਾ ਕਰੋ ਬਹਿ ਕੇ, ਆਓ ਮੇਰੇ ਨਾਲ ਬਹਿਸਬਾਜ਼ੀ ਕਰੋ ਰੱਬ ਦੇ ਨਾਂ ਦੀ। ਹੁਣ ਰਾਜਾ ਸੋਚਦਾ ਹੈ ਵੀ ਐਡਾ ਵਿਦਵਾਨ ਕਿਹੜਾ ਹੋਵੇ ਕੋਈ, ਐਦਾਂ ਕਰਦੇ ਆ ਤੇਲੀ ਗੰਗੂ ਨੂੰ ਬਿਠਾ ਦਿੰਦੇ ਆ, ਜੇ ਹਾਰ ਗਿਆ ਤਾਂ ਕਹਾਂਗੇ ਮੂਰਖ ਹੈ, ਇਹਨੂੰ ਕੀ ਪਤਾ, ਜੇ ਹਾਰ ਗਿਆ ਤਾਂ ਮੂਰਖ ਹੈ। ਹੁਣ ਉਹਦੇ ਨਾਲ ਬਹਿਸਬਾਜ਼ੀ ਕਰਨ ਬਿਠਾਤਾ। ਤੇ ਉਸ ਵੇਲੇ ਉਹਨੇ ਆਪਣੀਆਂ ਪੰਜੇ ਉਂਗਲਾਂ ਵਿਖਾਈਆਂ ਉਸ ਵਿਦਵਾਨ ਨੇ, ਪੰਜ ਉਂਗਲਾਂ। ਤੇ ਉਹ ਗੰਗੂ ਨੇ ਆਖਿਆ ਕਿ ਕਿਤੇ ਮੈਨੂੰ ਕਹਿੰਦਾ ਵੀ ਤੇਰੇ ਥੱਪੜ ਮਾਰੂ, ਉਹਦਾ ਆਪਣਾ ਹਿਸਾਬ ਕਿਤਾਬ। ਉਹਨੇ ਏਦਾਂ ਮੁੱਠੀ ਵਿਖਾ ਦਿੱਤੀ ਵੀ ਜੇ ਥੱਪੜ ਮਾਰੇਗਾ ਮੈਂ ਮੁੱਕਾ ਮਾਰੂੰਗਾ ਤੇਰੇ। ਹੁਣ ਉਹਦੇ ਕਹਿਣ ਦਾ ਅਰਥ ਸੀ, ਜਿਹੜਾ ਉਹ ਵਿਦਵਾਨ ਬਣਿਆ ਉਹ ਕਹਿ ਰਿਹਾ ਬਈ ਸੰਸਾਰ ਜਿਹੜਾ ਹੈ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ। ਉਹਨੇ ਅੱਗੋਂ ਮੁੱਕਾ ਵਿਖਾ ਦਿੱਤਾ। ਹੁਣ ਪੰਡਤ ਨੇ ਅਰਥ ਕਰ ਲਿਆ ਵੀ ਇਹ ਕਹਿੰਦਾ ਵੀ ਤੱਤ ਭਾਵੇਂ ਪੰਜ ਨੇ, ਪਰ ਵਾਹਿਗੁਰੂ ਨੂੰ ਵਾਹਿਗੁਰੂ ਨੇ ਨਾ ਪੰਜਾਂ ਨੂੰ ਇਕੱਠੇ ਕਰ ਦਿੱਤਾ, ਏਦਾਂ ਇਕੱਠੇ ਕਰਕੇ ਦੁਨੀਆ ਰਚ ਦਿੱਤੀ ਹੈ, ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ, ਏਦਾਂ ਦੁਨੀਆ ਰਚ ਦਿੱਤੀ। ਸੋ ਉੱਥੇ ਉਸ ਵਿਦਵਾਨ ਨੂੰ ਹਾਰਨਾ ਪਿਆ, ਕਹਿਣ ਲੱਗਾ ਵੀ ਬਹੁਤ ਵੱਡਾ ਗਿਆਨੀ ਤੁਹਾਡੇ ਨਗਰ ਦੇ ਵਿੱਚ ਰਹਿੰਦਾ, ਬਹੁਤ ਵੱਡਾ ਗਿਆਨੀ। ਆਪਣੇ ਮਨ ਦੇ ਨਾਲ ਹੀ ਹਿਸਾਬ ਲਾ ਲਿਆ, ਇੱਕ ਮੂਰਖ ਦੇ ਕੋਲੋਂ ਹਾਰ ਗਿਆ। ਨਾਨਕ ਲੇਖੈ ਇੱਕ ਗੱਲ ਹੋਰ, ਹਉਮੈ ਝਖਣਾ ਝਾਕ। ਹੰਕਾਰੀ ਪੁਰਸ਼ ਦਾ ਇਦਾਂ ਹੀ ਭਾਈ ਹੋਇਆ ਕਰਦਾ, ਹਉਮੈ ਵਾਲੇ ਦਾ ਇਦਾਂ ਹੀ ਹੋਇਆ ਕਰਦਾ, ਬਹੁਤਾ ਹੰਕਾਰ ਛੇਤੀ ਹੀ ਉਹ ਮਾਰ ਖਾ ਜਾਂਦਾ। ਜਿਹਨੂੰ ਵਾਹਿਗੁਰੂ ਤੇ ਭਰੋਸਾ ਹੁੰਦਾ, ਉਹ ਤਰ ਜਾਂਦਾ। ਐਸੀ ਮਾਧੋ ਖਿੰਚ ਤਣੀ ਤੋਰੀ ਨਾ ਟੁੱਟੈ। ਕੋਈ ਤੋੜਨਾ ਚਾਹਵੇ, ਤੋੜਨਾ ਸੰਸਾਰ ਚਾਹੁੰਦਾ ਹੈ। ਤਾਨਿਆਂ ਮਿਹਣਿਆਂ ਦੇ ਨਾਲ ਛੋਰੀ ਨਾ ਛੁੱਟੈ, ਛਡਾਉਣੀ ਚਾਹੁੰਦੀ ਹੈ। ਸਾਡਾ ਮਨ ਛਡਾਉਣਾ ਚਾਹੁੰਦਾ, ਭੱਜਣਾ ਚਾਹੁੰਦਾ ਹੈ। ਐਸੀ ਮਾਧੋ ਖਿੰਚ ਤਣੀ, ਐਸੀ ਖਿੱਚ ਕੇ ਜਿਹੜੀ ਡੋਰੀ ਐ, ਇਦਾਂ ਤਣ ਲਈ ਵੀ ਟੁੱਟੀ ਨਾ ਮੁੜ ਕੇ। ਕਮਾਨ ਦੇ ਉੱਤੇ ਉਹ ਡੋਰੀ ਤਣੀ ਹੁੰਦੀ ਹੈ, ਤਾਂ ਹੀ ਤੀਰ ਦੋ ਦੋ ਕਿਲੋਮੀਟਰ ਤੇ ਜਾ ਕੇ ਡਿੱਗਦੇ।